ਨਾਲੇ ਪੁੰਨ ਤੇ ਨਾਲੇ ਫਲੀਆਂ।
ਹਾਂਜੀ ਬਾਈ ਜੀ।
ਦੋ ਦੋ ਕੰਮ ਨੇ ਬਾਈ। ਜੇ ਕਿਸੇ ਵੀ ਮੇਰੇ ਵੀਰ ਨੇ ਬਈ ਆਹ ਪੌਦਾ ਲਾ ਲਿਆ, ਨਾਲੇ ਤਾਂ ਬਾਈ ਹੋਊਗਾ ਪੁੰਨ, ਕਿਉਂਕਿ ਬਾਈ ਮਿਲੂਗੀ ਆਕਸੀਜਨ।
ਆਕਸੀਜਨ।
ਤੇ ਨਾਲੇ ਬਾਈ ਜੇ ਇਹਨੇ ਪੌਦਾ ਲਾ ਲਿਆ, ਸਮਝ ਲਓ ਵੀ FD ਲਾ ਲਈ ਘਰੇ।
FD ਵਾਲਾ ਹੀ ਕੰਮ ਆ ਬਾਈ ਜੀ। ਤੁਸੀਂ ਦੇਖ ਸਕਦੇ ਹੋ, ਜਮਾਂ ਸਿੱਧਾ ਜਾ ਰਿਹਾ।
ਪਲਿਆ ਹੋਇਆ ਬੂਟਾ।
ਪਲਿਆ ਹੋਇਆ ਬੂਟਾ ਪੂਰਾ ਲਾਲ ਅਫ਼ਰੀਕਨ ਮਹਾਗਣੀ।
ਅਫ਼ਰੀਕਨ ਮਹਾਗਣੀ।
ਇਹਦਾ ਬੂਟਾ ਆਪਾਂ ਖੇਤ ਦੇ ਆਲੇ ਦੁਆਲੇ ਲਾਈਏ, 4x4 ਤੇ ਲੱਗਣਾ ਹੈ। ਹਾਂਜੀ। ਲੱਕੜ ਬਹੁਤ ਜ਼ਬਰਦਸਤ ਬਣਨੀ ਹੈ, 10 ਤੋਂ 12 ਸਾਲ ਦੇ ਵਿੱਚ ਤਿਆਰ ਹੋਣ ਵਾਲਾ ਪੌਦਾ ਇਹ। ਹਾਂਜੀ। 25 ਤੋਂ 30 ਹਜ਼ਾਰ ਦੀ ਇਹਦੀ ਕੀਮਤ ਰਹਿਣ ਵਾਲੀ ਹੈ।
ਠੀਕ ਹੈ ਜੀ।
ਹੁਣ ਤਾਂ ਪੂਰਾ ਇੱਕ ਨੰਬਰ ਇਹ ਮਤਲਬ ਪਲਾਂਟ ਬਣ ਗਿਆ ਆਪਣੇ ਕੋਲ। ਪੂਰਾ ਵਿਕ ਰਿਹਾ ਔਰ ਪੂਰੇ ਜ਼ਿਮੀਂਦਾਰ ਲਾ ਰਹੇ ਨੇ।
ਠੀਕ ਹੈ।
ਪਹਿਲਾਂ ਸਾਊਥ ਵੱਲ ਲੱਗਦੀ ਸੀ, ਹੁਣ ਪੰਜਾਬ ਦੇ ਜਿਹੜੇ ਮੇਰੇ ਕਿਸਾਨ ਭਰਾ ਨੇ, ਹਰਿਆਣੇ ਦੇ ਜੋ ਵੀ ਜ਼ਿਮੀਂਦਾਰ ਭਰਾ ਨੇ, ਇਹ ਸਾਰੇ ਲਾ ਰਹੇ ਨੇ। ਦੇਖੋ, ਜਮਾਂ ਸਿੱਧਾ ਜਾ ਰਿਹਾ, ਨੀਚੋਂ ਖਾਲੀ, ਉੱਪਰ ਜਾ ਕੇ ਆਹ ਫੁੱਲ ਰਹਿੰਦਾ ਹੈ। ਇਹ ਮੋਟਾ ਹੁੰਦਾ ਜਾਊਗਾ 4x4 ਤੇ।
ਠੀਕ ਹੈ ਜੀ। ਮੋਟਾ ਕਿੰਨਾ ਹੋ ਜਾਊਗਾ ਜੀ ਇਹ?
ਪੂਰਾ ਵਧੀਆ ਬਣਦਾ ਜੀ ਇਹ।
ਪੂਰਾ ਵਧੀਆ ਬਣ ਇੰਚਾਂ ਦੇ ਵਿੱਚ।
ਇੰਚਾਂ ਦੇ ਵਿੱਚ ਵਿਕਦੀ ਹੈ। ਸਾਲ ਦੇ ਵਿੱਚ 15 ਤੋਂ 20 ਫੁੱਟ ਵੱਧ ਜਾਂਦਾ ਹੈ।
ਠੀਕ ਹੈ ਜੀ।
ਦੇਖੋ, ਹੁਣ ਤੁਸੀਂ ਚੈੱਕ ਕਰ ਸਕਦੇ ਹੋ ਵੀ ਆਹ ਥੈਲੀ ਦੇ ਵਿੱਚ ਕਿੰਨਾ ਫੈਲ ਗਿਆ, ਕਿੰਨਾ ਵੱਧ ਗਿਆ।
ਸਹੀ ਗੱਲ ਹੈ।
2 ਸਾਲ ਦਾ ਤਾਂ ਪਲਾਂਟ ਮੈਨੇ ਤੁਹਾਨੂੰ ਉਰੀ ਤਿਆਰ ਕਰਕੇ ਦੇਤਾ ਇਹ।
ਠੀਕ ਹੈ ਜੀ।
ਬਾਕੀ ਲਾਓ ਜਾ ਕੇ, ਵਧੀਆ ਚੱਲਦਾ, ਖੇਤ ਦਾ ਆਲਾ ਦੁਆਲਾ ਖਾਲੀ ਪਿਆ ਹੈ। ਪੂਰੀ ਜ਼ਬਰਦਸਤ ਚੀਜ਼ ਬਣਨ ਵਾਲੀ ਹੈ। ਇੱਥੇ ਆਓ, ਵਿਜ਼ਿਟ ਕਰਕੇ ਆਪਦਾ ਲੈ ਕੇ ਜਾਓ ਜੀ, ਕੋਈ ਚੱਕਰ ਨਹੀਂ।
ਮਿੱਤਰੋ, ਜਿੰਨਾ ਕੋਲੇ ਬਈ ਜਗ੍ਹਾ ਹੈਗੀ ਆ ਖੇਤ ਦੇ ਵਿੱਚ, ਹਾਂ, ਜਾਂ ਫਿਰ ਬਾਈ ਕਿਤੇ ਪਲਾਟ ਆ, ਜਾਂ ਫਿਰ ਬਾਈ ਘਰੇ ਆ ਨਾ, ਜੇ ਕੋਈ ਮੇਰਾ ਵੀਰ ਪੌਦੇ ਲਾਉਣਾ ਚਾਹੁੰਦਾ ਬਾਈ, ਤਾਂ ਅਫ਼ਰੀਕਨ ਮਹਾਗਣੀ ਦਾ, ਨਾਲੇ ਬਾਈ ਜੀ ਬੂਟਾ ਸੋਹਣਾ ਗਾ ਨਾ ਬਾਈ ਜੀ।
ਪਲਾਟ ਹੋ ਗਏ। ਸੋਹਣਾ ਬਾਈ ਜੀ।
ਡੈਕੋਰੇਸ਼ਨ ਵਾਲਾ ਵੀ ਬੂਟਾ ਦੇਖਿਆ ਜਾਵੇ।
ਪੂਰਾ ਡੈਕੋਰੇਸ਼ਨ ਵਾਲਾ ਜੀ, ਪਾਮ ਦੀ ਤਰ੍ਹਾਂ ਲੱਗੂ, ਪਰ ਓਰੀਜਨਲ ਹੋਣਾ ਚਾਹੀਦਾ।
ਓਰੀਜਨਲ ਹੋਣਾ ਚਾਹੀਦਾ।
ਹਾਂ, ਐਂ ਨਹੀਂ ਹੈਗਾ ਵੀ।
ਇਹਦੀ ਗਾਰੰਟੀ ਕਿਵੇਂ ਰਹੂ ਆਪਣੀ?
ਮੈਂ ਦਿਖਾਊਂਗਾ ਜੀ, ਜਦੋਂ ਮੇਰੇ ਕੋਲ ਕਿਸਾਨ ਭਰਾ ਆਉਣਗੇ ਜਾਂ ਕਸਟਮਰ ਆਊਗਾ, ਉਹਨਾਂ ਨੂੰ ਸਾਰਾ ਚੈੱਕ ਕਰਾ ਕੇ, ਪੂਰੀ ਤਸੱਲੀ ਕਰਾ ਕੇ ਫੇਰ ਪਲਾਂਟ ਦੇਣੇ ਨੇ ਆਪਾਂ।
ਫੇਰ ਦੇਵੋਗੇ ਪਲਾਂਟ।
ਹਾਂ, ਐਂ ਨਹੀਂ ਹੈਗਾ ਵੀ ਬੂਟਾ ਚੱਕਿਆ ਫੜਾਤਾ।
ਲੈ ਵੀ ਮਿੱਤਰੋ ਬਾਈ, ਤੁਸੀਂ ਸਸਤੇ ਤੇ ਮਹਿੰਗੇ ਦੇ ਵਿੱਚ ਨਾ ਪਾਓ, ਠੀਕ ਆ ਜੀ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ।
ਹਾਂ।
150 ਰੁਪਏ।
150 ਰੁਪਏ ਦੀ। ਕਾਰਨ ਕੀ ਹੈ ਵੀ ਚਲੋ ਯਾਰ, ਇੱਕ ਵਾਰ ਚੀਜ਼ ਲੱਗਣੀ ਹੁੰਦੀ ਹੈ, ਲੱਗੇ ਵਧੀਆ। ਉਸ ਤੋਂ ਬਾਅਦ ਜਦੋਂ ਤਿਆਰ, 10-12 ਸਾਲ ਥੋੜਾ ਸਮਾਂ ਨਹੀਂ ਹੁੰਦਾ। ਹਾਂਜੀ। ਜਦੋਂ ਤਿਆਰ ਹੋ ਜਾਂਦੀ ਹੈ, ਫਿਰ ਬੰਦੇ ਨੂੰ ਫਰਕ ਪਤਾ ਲੱਗਦਾ ਯਾਰ, ਚੀਜ਼ ਸਹੀ ਨਹੀਂ ਨਿਕਲੀ। ਪਰ ਇਹ ਚੀਜ਼ ਤੁਹਾਨੂੰ ਓਰੀਜਨਲ ਦਵਾਂਗੇ। ਗੱਲਬਾਤ ਕਰਕੇ ਜੇ ਫੋਨ ਕਾਲ ਨਹੀਂ ਵੀ ਚੱਕੀ ਜਾਂਦੀ, ਤਾਂ ਸਾਡੇ ਕੋਲ ਧੂਰੀ ਸ਼ਹਿਰ ਦੇ ਵਿੱਚ ਮਲੇਰਕੋਟਲਾ ਬਾਈਪਾਸ, ਤਾਰਾ ਹਵੇਲੀ।
ਤਾਰਾ ਹਵੇਲੀ।
ਸਾਡੇ ਕੋਲ ਵਿਜ਼ਿਟ ਕਰੋ ਆ ਕੇ ਆਪ।
ਠੀਕ ਹੈ ਜੀ।
ਤੇ ਚੈੱਕ ਕਰੋ, ਪਲਾਂਟ ਲਓ। ਨਹੀਂ ਆਪ ਲਾਏ ਜਾਂਦੇ ਤਾਂ ਅਸੀਂ ਆਪ ਮਾਲੀ ਭੇਜ ਕੇ ਲਵਾਵਾਂਗੇ।
ਠੀਕ ਹੈ ਜੀ। ਲਓ ਜੀ ਮਿੱਤਰੋ, ਜਿਹੜਾ ਮੇਰਾ ਵੀਰ ਨਾ ਅਫਰੀਕਨ ਮਹਾਗਨੀ ਦੀ FD ਕਰਨੀ ਚਾਹੁੰਦਾ, ਹਾਂਜੀ, ਤਾਂ ਬਈ ਆ ਜਾਓ ਧੂਰੀ ਦੇ ਵਿੱਚ ਨਿਊ ਚੰਡੀਗੜ੍ਹ ਨਰਸਰੀ ਦੇ ਉੱਤੇ ਤੇ ਲੈ ਜਾਓ ਪੌਦਾ ਬਾਈ।
ਹਾਂਜੀ, ਹਾਂਜੀ।
ਧੰਨਵਾਦ ਬਾਈ।
ਧੰਨਵਾਦ ਜੀ।